ਜੇਕਰ ਸਾਡੇ ਸਿੱਖਾਂ ਨੂੰ, ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ, ਏਅਰਪੋਰਟਾਂ ਦੇ ਵਿੱਚ ਜਾ ਕੇ ਫਲਾਈਟਾਂ ਚੜ੍ਹਨ ਨਹੀਂ ਦਿੱਤਾ ਜਾਏਗਾ, ਤਾਂ ਇਹਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਭਾਰਤ ਦੇ ਵਸਿੰਦੇ ਨਹੀਂ ਹੋ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕਿਸਾਨ ਲੀਡਰ ਨੇ Jagjit ਸਿੰਘ Dallewal ਆਪਣੇ ਸਾਥੀਆਂ ਸਮੇਤ ਅੱਜ ਉਹ ਦਿੱਲੀ Airport ਤੇ ਪਹੁੰਚੇ, ਜਿੱਥੋਂ ਉਹਨਾਂ ਨੇ ਤਾਮਿਲਨਾਡੂ ਤੇ ਪੁੱਡੂਚੇਰੀ ਦੇ ਵਿੱਚ ਜਾਣਾ ਸੀ ਤੇ ਦੂਜੇ ਪਾਸੇ ਉੱਥੇ ਸਿਕਿਉਰਿਟੀ ਨੇ, ਦਿੱਲੀ ਦੀ ਜਿਹੜੀ Airport ਦੀ ਸਿਕਿਉਰਿਟੀ ਹੈ, ਉਹਨਾਂ ਵੱਲੋਂ Dallewal ਨੂੰ ਰੋਕ ਲਿਆ ਜਾਂਦਾ। ਮਾਮਲਾ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਸ੍ਰੀ ਸਾਹਿਬ ਪਾਈ ਹੋਈ ਸੀ, ਉਹਨਾਂ ਨੇ ਕਿਹਾ ਕਿ ਸ੍ਰੀ ਸਾਹਿਬ ਪਾ ਕੇ ਤੁਸੀਂ ਸਫ਼ਰ ਨਹੀਂ ਕਰ ਸਕਦੇ, ਜਿਹਦੇ ਚੱਲਦੇ Jagjit ਸਿੰਘ Dallewal ਵੱਲੋਂ ਕੇਂਦਰ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ।
ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ MSP ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਔਰ ਕਿਸਾਨੀ ਦੀ ਭਵਿੱਖ ਦਾ, ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ ਔਰ ਉਹਦੇ ਤੋਂ ਅੱਜ ਘਬਰਾਹਟ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਜਾਣ ਲਈ Airport ਤੋਂ ਆਏ ਹਾਂ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਬਹਾਨੇਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ। ਕਿਸਾਨਾਂ ਨੂੰ ਉੱਥੇ ਆਪਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਣ ਦਿੱਤਾ ਗਿਆ। ਜਿਹਦੇ ਤੋਂ ਅਸੀਂ ਸਮਝਦੇ ਹਾਂ ਕਿ ਬੜੀ ਸ਼ਰਮ ਦੀ ਗੱਲ ਹੈ ਇਹ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀਆਂ ਟਿਕਟਾਂ ਕੈਂਸਲ ਕਰ ਦੇਣਾ, ਉਹਨਾਂ ਨੂੰ ਰੋਕ ਲੈਣਾ ਔਰ ਬਹਾਨੇਬਾਜ਼ੀਆਂ ਕਰਨੀਆਂ, ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਹੈ ਕਿ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾ ਕੇ ਜਾ ਨਹੀਂ ਜਾ ਸਕਦੇ, ਕਿਰਪਾਨਾਂ ਪਾ ਕੇ ਨਹੀਂ ਜਾ ਸਕਦੇ, ਤਾਂ ਇਹ ਵੀ ਇੱਕ ਨਵੀਂ ਗੱਲ ਹੈ। ਮੈਨੂੰ ਇਹ ਉਦੋਂ ਵੀ ਗਾਂਹ ਦੁੱਖ ਦੀ ਗੱਲ ਇਹ ਲੱਗੀ ਹੈ ਕਿ ਸਾਡੇ ਜਿਹੜੇ ਸਿੱਖੀ ਨੂੰ ਅੱਜ ਤੱਕ ਅਗਵਾਈ ਕਰਦੇ ਰਹੇ ਲੋਕ ਨੇ, ਜਿਨ੍ਹਾਂ ਨੇ ਲਗਾਤਾਰ ਸਿੱਖੀ ਦੇ ਲੰਬੜਦਾਰ ਬਣ ਕੇ ਰਹੇ ਨੇ, ਉਹਨਾਂ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਕੀ ਕੀਤਾ? ਕਿ ਜੇਕਰ ਸਾਡੇ ਸਿੱਖਾਂ ਨੂੰ, ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ, ਏਅਰਪੋਰਟਾਂ ਦੇ ਵਿੱਚ ਜਾ ਕੇ ਫਲਾਈਟਾਂ ਚੜ੍ਹਨ ਨਹੀਂ ਦਿੱਤਾ ਜਾਏਗਾ, ਤਾਂ ਇਹਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਭਾਰਤ ਦੇ ਵਸਿੰਦੇ ਨਹੀਂ ਹੋ। ਸੋ ਇਸ ਕਰਕੇ ਇਹ ਬੜੇ ਦੁੱਖ ਦੀ ਗੱਲ ਹੈ, ਬੜੇ ਸ਼ਰਮ ਦੀ ਗੱਲ ਹੈ। ਸਾਨੂੰ ਅੱਜ ਭਾਰਤ ਸਰਕਾਰ ਤੋਂ ਇਹ ਜਵਾਬ ਮੰਗਦੇ ਹਾਂ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਖਾਸ ਕਰਕੇ ਸਿੱਖ ਕਮਿਊਨਿਟੀ ਦੇ ਲੋਕ ਨੇ ਜਿਹੜੇ, ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ।
ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਅੱਗੇ ਐਸਜੀਪੀਸੀ ਕੀ ਕਰਦੀ ਹੈ, ਕਿਉਂਕਿ ਇਹ ਪਹਿਲਾ ਕਾਰਨ ਨਹੀਂ ਹੈ ਜਦੋਂ Dallewal ਸਾਹਿਬ ਨੇ ਕੇਂਦਰ ਨੂੰ ਘੇਰਾ ਹੋਵੇ। ਤੇ ਦੂਜੇ ਪਾਸੇ ਰਵਨੀਤ ਬਿੱਟੂ ਵੀ ਅਕਸਰ ਇਹ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ ਨੇ ਕਿ ਜੇਕਰ ਕਿਸਾਨਾਂ ਦੇ ਹੱਥ 'ਚ ਕਿਰਪਾਨਾਂ ਹੋਣਗੀਆਂ, ਵੱਟੇ ਹੋਣਗੇ ਜਾਂ ਕੋਈ ਹਥਿਆਰ ਲੈ ਕੇ ਆਣਗੇ ਤਾਂ ਅਸੀਂ ਇਸ ਨੂੰ ਜ਼ਰੂਰ ਰੋਕਾਂਗੇ। ਹਾਲਾਂਕਿ ਇਹ ਮਾਮਲਾ ਇੱਕ ਧਾਰਮਿਕ ਚਿੰਨ੍ਹ ਨੂੰ ਲੈ ਕੇ ਆ ਤੇ ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਅੱਗੇ ਕੀ ਨਵਾਂ ਮੋੜ ਆਉਂਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।